ਵਿਸ਼ੇਸ਼ ਤੌਰ ਤੇ ਪੁੱਜੇ, ਉਹਨਾਂ ਦਾ ਵੀ ਧੰਨਵਾਦ ਹੈ।
ਸ਼ੁਭਮ ਬਾਗਵਾਨੀਆਂ ਤੇ ਸੋਨੂ ਰੌਣੀ ਲਾਸਟ ਕੁਸ਼ਤੀ ਦੇ ਦੋਨੋਂ ਪਹਿਲਵਾਨ ਤਿਆਰੀ ਚ ਰਹਿਣ, ਚੋਟੀ ਦਾ ਮੰਨੇ ਗਏ ਸਿਰੇ ਦੀ ਕੁਸ਼ਤੀ ਹੋਣੀ ਹੈ ਸਿਰੇ।
ਕਿ ਹਨੇਰੀਆਂ ਵੀ ਆਉਂਦੀਆਂ, ਤੂਫਾਨ ਚਲੇ ਜਾਂਦੇ ਨੇ, ਕਿ ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ, ਕਿ ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਜੀ ਸਟਾਰ ਟੀਵੀ ਤੇ ਲਾਈਵ ਟੈਲੀਕਾਸਟ ਕੀਤਾ ਜਾ ਰਿਹਾ ਹੈ ਅੱਜ ਦਾ ਖੇਡ।
ਆਪ ਗਰਮ ਹੋ ਜਾ। ਇਹਦੀ ਨਹੀਂ ਹੋਣੀ, ਚੱਲ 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 ਚੱਲ।
ਲੱਡੂ ਬਾਬਾ ਫਲਾਈ ਤੇ ਨਵੀਨ ਮਾਮੂਪੁਰ ਕਿੱਥੇ ਨੇ ਪਹਿਲਵਾਨ? ਆਜੋ ਭਰਾ ਯਾਰ ਜਲਦੀ। ਇਹ ਕਲਾਸ ਕੁਸ਼ਤੀਆਂ ਵਾਲੇ ਸਾਰੇ ਪਹਿਲਵਾਨ ਵਾਰਮ ਅਪ ਹੋ ਗਈ ਹੈ।
ਧਰਮਿੰਦਰ ਨੂੰ ਕਹਿ ਗਰਮ ਹੋ ਜਾ, ਤੇਰੇ ਕੋਲ ਵੀ ਟਾਈਮ 20 ਮਿੰਟ ਦਾ ਹੀ ਹੈ।
ਧਰਮਿੰਦਰ ਕੋਲ ਜੀ ਹੋ ਜਾਓ ਵਾਰਮ ਅਪ। ਬਸ 20 ਮਿੰਟ ਦਾ ਸਮਾਂ, ਉਸ ਤੋਂ ਬਾਅਦ ਫਿਰ ਆਪਾਂ ਕੁਸ਼ਤੀ ਸ਼ੁਰੂ ਕਰਵਾ ਦੇਣੀ ਹੈ। ਭਾਈ ਕੋਚ ਸਾਹਿਬ ਇੱਕ ਸਾਡੇ ਫ੍ਰੀ ਬਣੇ ਨੇ ਪਹਿਲਵਾਨ, ਧਿਆਨ ਦਿਓ, ਮੈਂ ਤਿੰਨ ਤਿੰਨ ਵਾਰ ਨਾਮ ਬੋਲੇ ਨੇ ਪਹਿਲਾਂ।
ਆਓ ਵੀ ਜਲਦੀ ਦੇ ਕੇ ਪਹਿਲਵਾਨ।
ਫਿਰ ਇੱਥੇ ਪਰਚੀ ਪਾੜਤੀ, ਮੈਂ ਦੁਬਾਰਾ ਕੁਸ਼ਤੀ ਨਹੀਂ ਬੋਲਣੀ, ਨੋਟ ਕਰ ਲਿਓ।
ਧਿਆਨ ਦਿਓ, ਸਾਡੇ ਕੋਲ ਸੀਮਿਤ ਕੁਸ਼ਤੀਆਂ ਰਹਿ ਗਈਆਂ, ਉਸ ਤੋਂ ਬਾਅਦ ਆਪਾਂ ਝੰਡੀ ਦੀ ਕੁਸ਼ਤੀਆਂ ਲਵਾ ਦੇਣੀਆਂ। ਧਿਆਨ ਦਿਓ ਪਹਿਲਵਾਨ, ਗੱਡੀ ਨੂੰ ਪਹਿਲਵਾਨ ਧਿਆਨ ਦੇਣਗੇ ਉਧਰ।
ਸਾਹਿਬ ਸਮੁੱਚਾ ਕਾਫਲਾ ਪੁੱਜਿਆ ਉਹਨਾਂ ਦਾ ਹਾਰਦਿਕ ਸਵਾਗਤ ਹੈ। ਬਈ ਗੋਲੂ ਕੁਹਾੜੀ ਨੇ ਆਉਣਾ ਜਾਂ ਨਹੀਂ ਹੈ? ਗੋਲੂ ਕੁਹਾੜੀ ਨਾਲ ਸਾਡਾ ਵੀਰ ਵਿਸ਼ਾਲ ਸੰਧੂ ਹੈ ਔਰ
ਲਓ ਲਾਸਟ ਕੁਸ਼ਤੀ ਅੱਜ ਦੇ ਦਿਨ ਦੀ ਮੇਨ ਜਿਹੜੀ ਝੰਡੀ ਦੀ।
ਇਹ ਅੰਪਾਇਰ ਹੋਣਾ ਬਹੁਤ ਵੱਡੀ ਜ਼ਿੰਮੇਵਾਰੀ ਜਿਨ੍ਹਾਂ ਨੇ ਆਪਣੇ ਮੋਢਿਆਂ ਤੇ ਚੱਕੀ ਹੈ।
ਖੜ ਜਾ, ਖੜ ਜਾ।
ਮੋਹਨ ਸਿੰਘ ਜੀ ਰੰਗੀਆਂ ਔਰ ਕੁਲਵੰਤ ਸਿੰਘ ਜੀ ਸਾਡੇ, ਤੀਰਥ ਸਿੰਘ ਜੀ ਜੋਸ਼ੀ, ਰਜਿੰਦਰ ਸਿੰਘ ਜੀ ਕਾਕਾ, ਸੁਲੱਖਣ ਸਿੰਘ ਜੀ।
ਵੱਡੇ ਭਰਾ ਨੇ ਸੋਹਣੀਆਂ ਲਾਈਨਾਂ ਲਿਖੀਆਂ ਨੇ ਕਿ ਨਹਿਰਾਂ ਦੇ ਵਿੱਚ ਖੋਪੇ ਧਰ ਕੇ ਗੱਲ ਨਹੀਂ ਬਣਦੀ, ਹੋ ਏਦਾਂ ਛਣਨਾ ਪੈਂਦਾ ਜਿੱਦਾਂ ਛਾਣਦੀ ਹੈ ਛਾਣਨੀ, ਕਿ ਸੌਖਾ ਨਹੀਂ ਉਹ ਯਾਰਾ ਉਹ ਲੱਗਦਾ ਟੈਗ ਸਟਾਰ ਦਾ, ਕਿ ਬੰਦਾ ਮਿਹਨਤ ਨਾਲ ਕਰਦਾ ਤਰੱਕੀ।
ਆਹ ਪੰਡਤਾਂ ਦਾ ਨਗ ਨਹੀਂ ਕਿਸੇ ਨੂੰ ਤਾਰਦਾ, ਬੰਦਾ ਮਿਹਨਤਾਂ ਨਾਲ ਕਰਦਾ ਤਰੱਕੀਆਂ, ਕਿ ਪੰਡਤਾਂ ਦਾ ਨਗ।
ਗਰਾਊਂਡ ਦੇ ਵਿੱਚ ਆ ਜਾਏ, ਉਹਨਾਂ ਨੂੰ ਵੀ ਟਾਈਮ ਦੇਣਾ ਸਰ ਤੁਸੀਂ।
ਉਧਰ ਜਿੱਥੇ ਮਾਲਵਿੰਦਰ ਔਰ
ਧਿਆਨ ਦੇ ਕੇ ਜੀ, 1 ਮਿੰਟ, ਝੰਡੇ ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ। 25 ਮਿੰਟ ਖੁੱਲ੍ਹੀ ਕੁਸ਼ਤੀ ਹੈ ਜੀ, ਨਾ ਕੋਈ ਪੁਆਇੰਟ, ਨਾ ਕੋਈ।
ਜਾ ਰਿਹਾ ਔਰ ਵੇਖੋ ਵੀ ਐਨ ਸਿਰੇ ਦੀ ਟੱਕਰ ਕਿ ਟੱਕਰ ਪੈ ਗਈ ਸ਼ੇਰਾਂ ਦੀ, ਵੇਖੋ ਖੜ ਕੇ ਕੁੱਲ ਜਮਾਨਾ।
ਉਹ ਕੱਪ ਕੁਸ਼ਤੀ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ। ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ, ਇੱਕ ਵਾਰੀ ਤਾੜੀ ਲਾ ਦਿਓ, ਬੇਨਤੀ ਹੈ ਸੰਗਤ ਨੂੰ ਦੋਨੋਂ ਪਹਿਲਵਾਨਾਂ ਦੇ ਲਈ। ਸਾਡੇ ਬਹੁਤ ਹੀ ਸਤਿਕਾਰਯੋਗ
ਜਿਹੜਾ ਅੱਜ ਕੁਸ਼ਤੀ ਦੰਗਲ ਘੜੂੰਆਂ ਦੇ ਵਿੱਚ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਇਹ ਕਰਵਾਇਆ, ਸਾਡੇ ਜਗਤਾਰ ਸਿੰਘ ਜੀ ਘੜੂੰਆਂ, ਇਹਨਾਂ ਦੇ ਸਾਰੇ ਸਾਥੀ, ਮੈਂ ਹੁਣ ਇੱਕ ਦਾ ਨਾਂ ਨਹੀਂ ਲੈਂਦਾ, ਸਾਰੇ ਹੀ ਨੌਜਵਾਨ ਸਾਥੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਇੱਕ ਬਹੁਤ ਵਧੀਆ ਸ਼ਾਨਦਾਰ ਜਿਹੜਾ ਇਹ ਕੁਸ਼ਤੀ ਦੰਗਲ ਇੱਥੇ ਕਰਵਾਇਆ ਜਾ ਰਿਹਾ ਹੈ। ਔਰ ਆਈਆਂ ਸਾਰੇ ਮੇਰੇ ਜਿੰਨੇ ਪਹਿਲਵਾਨ ਪਹੁੰਚੇ ਨੇ, ਉਹਨਾਂ ਨੂੰ ਮੈਂ ਸ਼ੁਭ ਇੱਛਾਵਾਂ ਦਿੰਦਾ। ਔਰ ਜਿੰਨੇ ਨੌਜਵਾਨ ਸਾਡੇ ਹਲਕੇ ਤੋਂ ਬਜ਼ੁਰਗ ਮੇਰੇ ਆਏ ਨੇ, ਉਹਨਾਂ ਦਾ ਵੀ ਇੱਥੇ ਮੈਂ ਜਿਹੜਾ ਸਵਾਗਤ ਕਰਦਾ ਔਰ ਆਪਣੇ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਅੱਜ ਜਿਹੜੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ, ਉਹਨਾਂ ਦੀ ਇੱਕੋ ਹੀ ਇੱਛਾ ਹੈ ਕਿ ਸਾਡੇ ਨੌਜਵਾਨ ਜਿਹੜੇ ਹੈ ਵਧੀਆ ਪੜ੍ਹਾਈ ਕਰਨ ਤੇ ਨਾਲ ਦੀ ਨਾਲ ਖੇਡਾਂ 'ਚ ਆਪਣੀ ਜਿਹੜੀ ਦਿਲਚਸਪੀ ਵਧਾਉਣ ਔਰ ਨਸ਼ਿਆਂ ਤੋਂ ਦੂਰ ਰਹਿਣ। ਸੋ ਐਸੇ ਜਿਹੜੇ ਕੁਸ਼ਤੀ ਦੰਗਲ ਨੇ, ਐਸੀਆਂ ਖੇਡਾਂ ਹਮੇਸ਼ਾ ਹੀ ਜਿਹੜੀਆਂ ਹੈਗੀਆਂ ਸਾਡੇ ਪੰਜਾਬ ਨੂੰ, ਜਿਹਨੂੰ ਅਸੀਂ ਇੱਕ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ, ਉਸ ਨੂੰ ਰੰਗਲਾ ਪੰਜਾਬ ਬਣਾਉਣ ਲਈ ਇਹ ਇੱਦਾਂ ਦੀਆਂ ਜਿਹੜੀਆਂ ਪਿਰਤਾਂ।
ਪੰਜਾਬ ਸਰਕਾਰ ਦੇ ਵੱਲੋਂ ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ ਜੀ?
ਦੇਖੋ, ਤੁਸੀਂ ਦੇਖਿਆ ਹੈ ਕਿ ਅੱਜ ਤੱਕ 15-20 ਸਾਲ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਦਾ ਇੱਕੋ ਹੀ ਮੰਤਵ ਰਿਹਾ ਕਿ ਕਿਵੇਂ ਨਸ਼ੇ ਫੈਲਾਏ ਜਾਣ। ਪਰ ਜਿਹੜੀ ਸਾਡੀ ਸਰਕਾਰ ਹੈ, ਜਦੋਂ ਦੀ ਮਾਨ ਸਾਹਿਬ ਇੱਥੇ ਕਮਾਨ ਸੰਭਾਲੀ ਹੈ, ਉਹਨਾਂ ਨੇ ਸਭ ਤੋਂ ਪਹਿਲਾਂ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਔਰ ਇਹ ਤੀਸਰਾ ਸੀਜ਼ਨ ਹੈ ਜਿਹੜਾ ਹੁਣ ਚੱਲ ਰਿਹਾ। ਕਰੋੜਾਂ ਰੁਪਏ ਦੇ ਇਨਾਮ ਜਿਹੜੇ ਆ ਨੌਜਵਾਨਾਂ ਨੂੰ ਦਿੱਤੇ ਗਏ। ਇੱਥੇ ਤੱਕ ਕਿ ਆਪਣੀ ਤਿਆਰੀ ਲਈ ਉਹਨਾਂ ਨੂੰ ਵੀ ਪਹਿਲਾਂ ਪੈਸਾ ਦਿੱਤਾ ਜਾਂਦਾ। ਤੇ ਉਸ ਤੋਂ ਇਲਾਵਾ ਜਿਹੜਾ ਤੁਸੀਂ ਦੇਖਦੇ ਹੋ ਕਿ ਹੁਣ ਨਰਸਰੀਆਂ, 1000 ਨਰਸਰੀ ਜਿਹੜੀ ਆ ਉਹ ਪੰਜਾਬ 'ਚ ਬਣਾਈ ਜਾ ਰਹੀ ਹੈ ਵੱਖ-ਵੱਖ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ। ਸੋ ਬਹੁਤ ਵੱਡੇ ਜਿਹੜੇ ਉਹਨਾਂ ਦੇ ਉਹ ਜਿਹੜੇ ਮਨਸੂਬੇ ਨੇ ਔਰ ਅਸੀਂ ਪੂਰੇ ਕਰਾਂਗੇ।
ਅੱਜ ਜਿਹੜਾ ਘੜੂੰਏ ਦੇ ਵਿੱਚ ਜਿਹੜਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ, ਵੱਡੇ ਵੱਡੇ ਇਨਾਮ ਦਿੱਤੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਪਹਿਲੀ ਗੱਲ ਤੇ ਮੈਂ ਸਾਰੇ ਪ੍ਰਬੰਧਕ ਵੀਰਾਂ ਦਾ ਧੰਨਵਾਦ ਕਰਦਾ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦਾ, ਜਿਨ੍ਹਾਂ ਦੇ ਕਨਸਟੀਟੂਐਂਸੀ 'ਚ ਘੜੂੰਆਂ ਪਿੰਡ ਪੈਂਦਾ ਹੈ ਔਰ ਮੈਨੂੰ ਮੌਕਾ ਦਿੱਤਾ ਅੱਜ ਸਾਰਿਆਂ ਨਾਲ ਰੂਬਰੂ ਹੋਣ ਦਾ, ਔਰ ਪੂਰੇ ਪ੍ਰਬੰਧਕਾਂ ਦਾ ਇਸ ਗੱਲ ਲਈ ਵੀ ਧੰਨਵਾਦ ਹੈ ਕਿ ਖੇਡਾਂ ਨੂੰ ਇਹ ਪ੍ਰੋਤਸਾਹਨ ਦੇ ਰਹੇ ਔਰ ਘੜੂੰਏ ਪਿੰਡ ਜਿਹੜੀ ਇਹ ਛਿੰਝ ਕਰਾਈ ਜਾ ਰਹੀ ਆ, ਇਹ ਮੈਨੂੰ ਲੱਗਦਾ ਹੈ ਵੀ ਸਾਡੇ ਨੌਜਵਾਨਾਂ ਨੂੰ ਵੀ ਪ੍ਰੇਰਿਤ ਕਰਦੀ ਹੈ ਔਰ ਪੰਜਾਬ ਦੀ ਜਿਹੜੀ ਕਲਚਰ ਹੈ ਪੰਜਾਬ ਦਾ, ਸੱਭਿਅਤਾ ਹੈ, ਉਹਦਾ ਪ੍ਰਗਟਾਵਾ ਕਿਤੇ ਨਾ ਕਿਤੇ ਖੇਡਾਂ ਦੇ ਰੂਪ 'ਚ। ਔਰ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਭਗਵੰਤ ਮਾਨ ਜੀ ਨੇ ਵੀ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਾਈ ਹੈ। ਉਹਦੇ ਪਿੱਛੇ ਵੀ ਮਕਸਦ ਇੱਕੋ ਹੀ ਆ ਵੀ ਨੌਜਵਾਨਾਂ ਦੀ ਐਨਰਜੀ ਚੰਗੇ ਵਾਲੇ ਪਾਸੇ ਲੱਗੇ। ਸੋ ਸਾਰੇ ਪ੍ਰਬੰਧਕ ਵੀਰਾਂ ਦਾ, ਪਿੰਡ ਦੇ ਪੰਚਾਇਤ ਦਾ, NRI ਭਰਾਵਾਂ ਦਾ, ਹਲਕੇ ਦੇ ਸਾਰੇ ਏਰੀਏ ਦਾ ਮੈਂ ਧੰਨਵਾਦ ਕਰਦਾ ਹਾਂ। ਔਰ ਇਸ ਗੱਲ ਲਈ ਵੀ ਧੰਨਵਾਦ ਹੈ ਕਿ ਪਿਛਲੇ ਲੋਕ ਸਭਾ ਦੀਆਂ ਚੋਣਾਂ 'ਚ ਵੀ ਘੜੂੰਏ ਉਸ ਤੋਂ ਬਾਅਦ ਪਹਿਲੀ ਵਾਰ ਮੈਂ ਅੱਜ ਆਇਆ, ਸਾਰਿਆਂ ਨੇ ਜਿਹੜਾ ਆਸ਼ੀਰਵਾਦ ਦਿੱਤਾ ਹੈ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਆਇਆ, ਉਹਦੇ ਲਈ ਸਾਰੇ ਚਮਕੌਰ ਸਾਹਿਬ ਹਲਕੇ ਦੇ ਜਿਹੜੇ ਸਾਡੇ ਸਾਥੀ ਹੈ, ਵੱਡੇ ਵਡੇਰੇ ਆ, ਨੌਜਵਾਨ ਹੈ, ਮਾਵਾਂ ਭੈਣਾਂ, ਸਾਰਿਆਂ ਦਾ ਬਹੁਤ ਧੰਨਵਾਦ।
ਪੰਜਾਬ ਸਰਕਾਰ ਤਾਂ ਪ੍ਰਮੋਟ ਕਰ ਰਹੀ ਹੈ, ਤੁਸੀਂ MP ਬਣੇ ਹੋ ਜੀ, ਸੈਂਟਰ ਤੋਂ ਕੀ ਖੇਡਾਂ ਨੂੰ ਪ੍ਰਮੋਟ ਕਰਨ ਲਈ ਲੈ ਕੇ ਆ ਰਹੇ ਹੋ ਨੌਜਵਾਨਾਂ ਖਾਤਰ, ਖਾਸ ਕਰਕੇ ਪੰਜਾਬ ਦਿਆਂ ਖਾਤਰ ਜੀ?
ਪਹਿਲਾ ਜਿਹੜਾ ਮੇਰਾ ਭਾਸ਼ਣ ਪਾਰਲੀਮੈਂਟ 'ਚ ਹੋਇਆ, ਉਹ ਖੇਡਾਂ ਤੇ ਹੀ ਹੋਇਆ।
ਹਾਂਜੀ।
ਵੀ ਮੇਰੇ ਪੂਰੇ ਲੋਕ ਸਭਾ 'ਚ ਦੇਖਿਆ ਜਾਵੇ, ਚਮਕੌਰ ਸਾਹਿਬ, ਬਲਾਚੌਰ, ਉਧਰ ਮਾਲਪੁਰ, ਈਵਨ ਰੋਪੜ 'ਚ ਵਾਟਰ ਸਪੋਰਟਸ ਦੀ ਗੱਲ ਕਰੀਏ, ਸਾਰੇ ਏਰੀਏ 'ਚ ਖੇਡਾਂ ਨੂੰ ਲੈ ਕੇ ਬਹੁਤ ਵਧੀਆ ਟੈਲੈਂਟ ਹੈ ਸਾਡੇ ਕੋਲ। ਸਾਡੀ ਕੋਸ਼ਿਸ਼ ਹੋਊਗੀ ਆਉਣ ਵਾਲੇ ਟਾਈਮ 'ਚ ਕਿ ਨੈਸ਼ਨਲ ਲੈਵਲ ਤੇ ਤਿੰਨ ਚਾਰ centre volleyball, football, wrestling, water sports ਨੂੰ ਲੈ ਕੇ ਸਥਾਪਿਤ ਕਰੀਏ। ਕੇਂਦਰ ਸਰਕਾਰ ਨੂੰ ਰਿਕੁਐਸਟ ਵੀ ਕੀਤੀ, ਉਹਨੂੰ ਫੋਲੋ ਅਪ ਕਰਾਂਗੇ ਔਰ ਨੌਜਵਾਨ ਸਾਡੇ ਹਲਕੇ ਦੇ ਦੇਸ਼ ਵਾਸਤੇ ਇੰਟਰਨੈਸ਼ਨਲ ਲੈਵਲ ਤੇ ਖੇਡਣ, ਇਹ ਸਾਡੀ ਜ਼ਰੂਰ ਕੋਸ਼ਿਸ਼ ਹੈ।
ਕੰਗ ਸਾਹਿਬ, ਤੁਸੀਂ ਸੈਂਟਰ ਦੇ ਵਿੱਚ ਬੈਠੇ ਹੋ, ਪੰਜਾਬ ਦੀ ਨੌਜਵਾਨੀ ਜਿਹੜੀ ਪੰਜਾਬ ਨੂੰ ਛੱਡ ਕੇ ਜਿਹੜੀ ਹੈ ਵਿਦੇਸ਼ਾਂ ਵੱਲ ਜਾ ਰਹੀ ਹੈ, ਕੋਈ ਇਹੋ ਜਿਹਾ ਰੁਜ਼ਗਾਰ ਦਾ ਸਿਸਟਮ, ਕੋਈ ਇਹੋ ਜਿਹੀ ਨੌਜਵਾਨਾਂ ਖਾਤਰ ਕੀ ਇਹੋ ਜਿਹੀ ਤੁਸੀਂ ਜਾਂ ਨੌਕਰੀਆਂ ਦਿਓ ਜਾਂ ਉਹਨਾਂ ਨੂੰ ਕੁਝ ਇਹੋ ਜਿਹਾ ਕੀ ਕਰ ਰਹੇ ਹੋ ਜਿਹੜੇ ਪੰਜਾਬ ਦਾ ਕਰੀਮ ਹੈ ਜਿਹੜੀ ਉਹ ਬਾਹਰ ਨਾ ਜਾ ਕੇ ਆਪਣੇ ਪੰਜਾਬ ਨੂੰ ਹੀ ਵਧਾਏ ਯਾਰ ਫੁੱਲੇ ਜੀ?
ਦੇਖੋ, ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਆਈ ਹੈ, ਸਾਡੀ ਪ੍ਰਾਇਓਰਟੀ ਇਹ ਰਹੀ ਹੈ ਵੀ ਨੌਜਵਾਨੀ ਜਿਹੜੀ ਸਾਡਾ ਬ੍ਰੇਨ ਡਰੇਨ ਜਿਹੜਾ ਹੋ ਰਿਹਾ ਸੀ ਉਹ ਨਾ ਹੋਵੇ। ਔਰ ਤੁਹਾਡੀ ਜਾਣਕਾਰੀ ਲਈ, ਤੁਹਾਡੇ ਦਰਸ਼ਕਾਂ ਲਈ ਮੈਂ ਦੱਸਦਾ, 45,000 ਦੇ ਕਰੀਬ ਸਰਕਾਰੀ ਨੌਕਰੀਆਂ ਭਗਵੰਤ ਮਾਨ ਜੀ ਦੀ ਸਰਕਾਰ ਨੇ 2.5 ਸਾਲਾਂ 'ਚ ਦਿੱਤੀਆਂ, ਸਿਰਫ ਔਰ ਸਿਰਫ ਮੈਰਿਟ, ਕਾਬਲੀਅਤ। ਔਰ ਬਹੁਤ ਸਾਰੇ ਤੁਸੀਂ ਰੋਜ਼ ਇੰਟਰਵਿਊ ਕਰਦੇ ਹੋ, ਤੁਹਾਡੇ ਵਰਗੇ ਵੀਰ ਮੀਡੀਆ ਦੇ ਸਾਥੀ, ਕਿ ਬਹੁਤ ਸਾਰੇ ਨੌਜਵਾਨ ਵਾਪਸ ਆ ਰਹੇ ਆ। ਜਿਹੜਾ ਰੀਮਾਈਗ੍ਰੇਸ਼ਨ ਹੋ ਰਹੀ ਹੈ, ਵਾਪਸੀ ਹੋ ਰਹੀ ਹੈ, ਇਹ ਮੈਨੂੰ ਲੱਗਦਾ ਇੱਕ ਚੰਗਾ ਮਾਹੌਲ ਭਗਵੰਤ ਮਾਨ ਜੀ ਦੀ ਸਰਕਾਰ ਕਰਕੇ ਹੀ ਹੈ। ਔਰ ਸਾਡੀ ਕੋਸ਼ਿਸ਼ ਹੋਊਗੀ ਆਉਣ ਵਾਲੇ ਟਾਈਮ 'ਚ ਸਾਡਾ ਹਰੇਕ ਟੈਲੈਂਟਡ ਬੱਚਾ ਇੱਥੇ ਰਵੇ ਔਰ ਚੰਗੀ ਨੌਕਰੀ ਕਰੇ।
ਤੇ ਨੌਜਵਾਨਾਂ ਨੂੰ ਲਾਸਟ 'ਚ ਕੀ ਅਪੀਲ ਕਰੋ? ਕਿਉਂ ਨਸ਼ੇ ਦਾ ਦੌਰ ਜਿਹੜਾ ਚੱਲ ਰਿਹਾ, ਕਿਤੇ ਨਾ ਕਿਤੇ ਨੌਜਵਾਨੀ ਨਸ਼ੇ ਮਾ ਵੀ ਜਿਹੜੀ ਹੈ ਡੁੱਬਦੀ ਜਾ ਰਹੀ ਹੈ, ਉਹਨਾਂ ਨੌਜਵਾਨਾਂ ਨੂੰ ਨਸ਼ੇ ਤੋਂ ਕੱਢ ਕੇ ਖੇਡਾਂ ਵੱਲ ਕਿਸ ਤਰ੍ਹਾਂ ਪ੍ਰਮੋਟ ਕਰੋਗੇ ਜੀ?
ਮੈਂ ਤੇ ਬੇਨਤੀ ਕਰੂੰਗਾ ਤੁਹਾਡੇ ਰਾਹੀਂ ਸਾਰੇ ਸਾਡੇ ਨੌਜਵਾਨ, ਪੰਜਾਬ 2000 ਤੱਕ ਦੇਸ਼ ਨੰਬਰ 1 ਸੂਬਾ ਰਿਹਾ ਸਪੋਰਟਸ ਦੇ ਪੁਆਇੰਟ ਆਫ View, ਔਰ ਅਸੀਂ ਉਸੇ ਹੀ ਲੈਵਲ ਤੇ ਪੰਜਾਬ ਨੂੰ ਲੈ ਕੇ ਜਾਣਾ। ਹੁਣ ਵੀ ਪਿੱਛੇ ਜਿਹੇ ਜਿਹੜੀਆਂ ਓਲੰਪਿਕ ਦੀਆਂ ਗੇਮਾਂ ਹੋਈਆਂ, ਉਹਦੇ 'ਚ ਵੀ 19 ਪਲੇਅਰ ਸਾਡੇ ਪੰਜਾਬ ਦੇ ਸੀ। ਹਾਕੀ ਦੀ ਤੇ ਆਲਮੋਸਟ ਟੀਮ ਹੀ ਸਾਡੀ ਸੀ। ਔਰ ਇਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਕਿ ਇੱਕ ਤੇ ਖੇਡਾਂ ਦੇ ਮੈਦਾਨ ਤੇ ਐਨਰਜੀ ਲਾਉਣ ਔਰ ਚੰਗੀ ਪੜ੍ਹਾਈ ਕਰਕੇ, ਕਿਉਂਕਿ ਹੁਣ ਨੌਕਰੀ ਮੈਰਿਟ ਤੇ ਮਿਲਣੀ ਹੈ, ਪੈਸਿਆਂ ਤੇ, ਰਿਸ਼ਵਤ ਤੇ, ਸਿਫਾਰਿਸ਼ ਤੇ ਨਹੀਂ ਮਿਲਣੀ। ਕੋਈ ਭਾਈ ਭਤੀਜਾਵਾਦ, ਜਿਹੜਾ ਕਾਬਲ ਬੱਚਾ ਹੋਊਗਾ ਉਹਨੂੰ ਡੈਫੀਨਿਟਲੀ ਮਿਲੂਗੀ। ਇਸ ਕਰਕੇ ਪੰਜਾਬ ਦੀ ਗੁਰੂਆਂ, ਪੀਰਾਂ, ਫਕੀਰਾਂ ਦੀ ਇਹ ਧਰਤੀ ਨੂੰ ਆਬਾਦ ਰੱਖਣ ਲਈ ਆਪਣਾ ਯੋਗਦਾਨ ਪਾਓ।
ਹਾਂਜੀ, ਓਵਰ।
ਸਰਦਾਰ ਬਹਾਦਰ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਸਾਹਿਬ ਔਰ ਮਨਦੀਪ ਬਲਾਕ।
ਪਿੱਛੇ ਆ ਜਾਓ ਜੀ, ਸਾਰੇ ਪਿੱਛੇ ਆ ਜਾਓ। ਹਾਂਜੀ ਵੀਰ ਜੀ, ਸਾਹਮਣੇ ਦੇਖੋ। ਪ੍ਰਧਾਨ ਜੀ, ਸਾਹਮਣੇ, ਇੱਕ ਮਿੰਟ ਸਾਹਮਣੇ। ਅਜੇ ਬਾਗਬਾਨੀਆਂ ਤੇ ਹਰਸ਼ ਮੋਹਾਲੀ ਆ ਜਾਓ ਜੀ ਪਹਿਲਵਾਨ ਜੀ। ਇੱਕ ਮਿੰਟ ਸਾਹਮਣੇ ਜੀ। ਅਜੇ।